ਖਨੌਰੀ ਬਾਰਡਰ ਦੇ ਉੱਪਰ ਲਗਾਤਾਰ 54 ਦਿਨਾਂ ਤੋਂ ਜਗਜੀਤ ਸਿੰਘ Dallewal ਦਾ ਮਰਨ ਵਰਤ ਜਾਰੀ ਹੈ, ਪਰ ਹੁਣ ਉਹਨਾਂ ਦੀ ਸਿਹਤ ਬੇਹੱਦ ਨਾਜ਼ੁਕ ਹੁੰਦੀ ਜਾ ਰਹੀ ਹੈ। ਤਕਰੀਬਨ 2 ਦਿਨਾਂ ਤੋਂ ਉਹਨਾਂ ਨੂੰ ਪਾਣੀ ਨਹੀਂ ਪਚ ਰਿਹਾ। ਲਗਾਤਾਰ ਜਦੋਂ ਵੀ ਪਾਣੀ ਉਹਨਾਂ ਨੂੰ ਦਿੱਤਾ ਜਾਂਦਾ ਤਾਂ ਉਹਨਾਂ ਨੂੰ ਉਲਟੀਆਂ ਆ ਜਾਂਦੀਆਂ ਨੇ। ਤਾਂ ਖਨੌਰੀ ਬਾਰਡਰ ਦੇ ਉੱਪਰ ਜਿਹੜੇ ਲੋਕ ਨੇ, ਜਿਹੜੇ ਕਿਸਾਨ ਨੇ, ਉਹ ਹੁਣ ਸਤਨਾਮ ਵਾਹਿਗੁਰੂ ਦਾ ਪਾਠ ਕਰ ਰਹੇ ਨੇ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਜਗਜੀਤ ਸਿੰਘ Dallewal ਦੀ ਸਿਹਤ ਦੀ ਕਾਮਯਾਬੀ ਨੂੰ ਲੈ ਕੇ ਲਗਾਤਾਰ ਜਿਹੜੀਆਂ ਨੇ ਅਰਦਾਸਾਂ ਉਹ ਜਾਰੀ ਨੇ। ਤੁਹਾਨੂੰ ਦੱਸ ਦਈਏ ਕਿ 54 ਦਿਨ ਹੋ ਚੁੱਕੇ ਨੇ ਜਗਜੀਤ ਸਿੰਘ Dallewal ਦੇ ਵੱਲੋਂ ਕੁਝ ਵੀ ਨਹੀਂ ਖਾਧਾ ਪੀਤਾ ਗਿਆ। ਸਿਰਫ ਪਾਣੀ ਦੇ ਉੱਪਰ ਜਿਹੜੇ ਨੇ ਜਗਜੀਤ ਸਿੰਘ Dallewal ਹੁਣ ਤੱਕ ਚੱਲ ਰਹੇ ਸੀ, ਪਰ ਹੁਣ ਉਹਨਾਂ ਦੇ ਪਾਣੀ ਵੀ ਨਹੀਂ ਪਚ ਰਿਹਾ। ਜਦੋਂ ਉਹਨਾਂ ਨੂੰ ਪਾਣੀ ਦਿੱਤਾ ਜਾਂਦਾ ਤਾਂ ਪਾਣੀ ਦੀਆਂ ਜਿਹੜੀਆਂ ਉਲਟੀਆਂ ਨੇ ਉਹ ਆਉਂਦੀਆਂ ਨੇ, ਜਿਸ ਦੇ ਕਾਰਨ ਬੇਹੱਦ ਨਾਜ਼ੁਕ ਉਹਨਾਂ ਦੀ ਸਿਹਤ ਬਣੀ ਹੋਈ ਆ। ਲਖਵਿੰਦਰ ਸਿੰਘ ਔਲਖ ਸਾਡੇ ਨਾਲ ਨੇ। ਔਲਖ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਹਾਲਾਤ ਜ਼ਿਆਦਾ ਨਾਜ਼ੁਕ ਹੋ ਗਏ? ਜਿਵੇਂ ਤੁਸੀਂ ਦੱਸਿਆ ਕਿ ਪਾਣੀ ਦੀ ਜਿਹੜਾ ਹੈਗਾ ਉਲਟੀ ਆ ਜਾਂਦੀ ਹੈ, ਪਾਣੀ ਵੀ ਨਹੀਂ ਪਚ ਰਿਹਾ ਉਹਨਾਂ ਦੇ।
ਕੱਲ੍ਹ 12:30 ਵਜੇ ਜਿਹੜੀ ਕੱਲ੍ਹ ਵਾਲੀ ਰਾਤ ਉਹਨਾਂ ਨੇ ਉਲਟੀਆਂ ਆਉਂਦੀਆਂ ਅਤੇ ਅੱਜ ਵੀ ਰਾਤ 1:30 ਵਜੇ ਦੇ ਕਰੀਬ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਪਾਣੀ ਬਹੁਤ ਘੱਟ ਜਾ ਰਿਹਾ ਅਤੇ ਲੇਕਿਨ ਜਿਹੜਾ ਨਿਕਲ ਰਿਹਾ ਉਹ ਜ਼ਿਆਦਾ ਨਿਕਲ ਰਿਹਾ। ਕੱਲ੍ਹ ਪਹਿਲਾਂ BP ਲੋ ਹੁੰਦਾ ਸੀ ਅਤੇ ਹੁਣ ਜਿਹੜਾ ਹਾਈ ਹੋ ਗਿਆ, ਵੀ ਫਲੈਕਚੁਏਟ ਹੋਣ ਲੱਗ ਗਿਆ। ਅਤੇ ਜਦੋਂ ਦੇਖਦੇ ਹਾਂ ਆਪਾਂ ਵੀ ਜਦੋਂ ਵੋਮਿਟਿੰਗ ਆਉਂਦੀ, ਉਲਟੀ ਆਉਂਦੀ ਹੈ, ਉਹ ਜਦੋਂ ਜ਼ੋਰ ਲੱਗਦਾ ਖਿੱਚਦੀ ਸਰੀਰ ਨੂੰ, ਅਤੇ ਸਰੀਰ 'ਤੇ ਕੁਛ ਹੈ ਨਹੀਂ ਅਤੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਨੇ। ਇਹ ਮਤਲਬ ਕਿਸੇ ਵੇਲੇ ਕੁਛ ਵੀ ਹੋ ਸਕਦਾ, ਲੇਕਿਨ ਉਸ ਵਾਹਿਗੁਰੂ ਨੇ ਜਿਸ ਨੇ ਉਹਨਾਂ ਨੂੰ ਬਿਠਾਇਆ, ਜਿਸ ਨੇ ਤਾਕਤ ਬਖਸ਼ੀ ਹੈ, ਸੱਚੇ ਪਿਤਾ ਵਾਹਿਗੁਰੂ ਨੇ, ਉਹਨਾਂ ਦਾ ਓਟ ਆਸਰਾ ਸਿਰ 'ਤੇ ਉੱਪਰ ਹੈ। ਉਹ ਆਸਰੇ ਨਾਲ ਹੀ ਜਿਵੇਂ ਸੰਗਤਾਂ ਜਾਪ ਕਰ ਰਹੀਆਂ ਨੇ, ਉਹ ਵੀ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਅਰਦਾਸਾਂ ਕਰਕੇ ਬੈਠੇ ਹੋਏ ਨੇ। ਅਤੇ ਅਸੀਂ ਉਸ ਵਾਹਿਗੁਰੂ ਅੱਗੇ ਅਸੀਂ ਵੀ ਸਾਰੇ ਅਰਦਾਸਾਂ ਹੀ ਕਰਦੇ ਹਾਂ। ਸਾਰੇ ਧਰਮਾਂ ਦੇ ਲੋਕਾਂ ਨੇ ਅਰਦਾਸਾਂ ਕੀਤੀਆਂ ਸਰਦਾਰ ਜਗਜੀਤ ਸਿੰਘ Dallewal ਦੀ ਚੜ੍ਹਦੀ ਕਲਾ ਵਾਸਤੇ ਅਤੇ ਅੰਦੋਲਨ ਦੀਆਂ ਮੰਗਾਂ ਨੂੰ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਅਰਦਾਸਾਂ ਬੇਨਤੀਆਂ ਚੱਲ ਰਹੀਆਂ।
ਕਿੰਨਾ ਕੁ ਸਮਾਂ, ਜਿਵੇਂ ਕੱਲ੍ਹ ਦੀ ਰਾਤ ਤੁਸੀਂ ਦੱਸਿਆ ਕਿ ਕੱਲ੍ਹ ਰਾਤ ਉਹਨਾਂ ਨੂੰ ਕਾਫੀ ਜ਼ਿਆਦਾ ਉਲਟੀਆਂ ਆਈਆਂ, ਤਾਂ ਪੂਰਾ ਰਾਤ ਜਾਗਦੇ ਰਹੇ ਜਾਂ ਕੁਝ ਟਾਈਮ ਆਰਾਮ ਵੀ ਮਿਲਿਆ ਉਹਨਾਂ ਨੂੰ?
ਦੇਖੋ, ਵਿੱਚੋਂ ਵਿੱਚੋਂ ਸੋ ਜਾਂਦੇ, ਮਤਲਬ ਹੁਣ ਉਹ ਸ਼ਡਿਊਲ ਤਾਂ ਹੈ ਹੀ ਨਹੀਂ ਨਾ। ਜਦੋਂ ਜਿਸ ਬੰਦੇ ਨੇ 24 ਘੰਟੇ ਮੁਸੀਬਤ ਦੇ ਵਿੱਚ ਰਹਿਣਾ ਹੈ, 24 ਘੰਟੇ ਉਹਨੇ ਤਿਲ ਤਿਲ ਕੇ ਜਿਹੜਾ ਮਤਲਬ ਬਿਤਾਉਣੇ ਆ, ਕਦੋਂ ਨੀਂਦ ਆ ਗਈ, ਕਦੋਂ ਖੁੱਲ੍ਹ ਗਈ, ਮਤਲਬ ਕੋਈ ਪਰਮਾਨੈਂਟ ਟਾਈਮ ਨਹੀਂ, ਕਦੇ 2 ਮਿੰਟ ਆ ਗਈ ਨਾ ਆਈ, ਮਤਲਬ ਬੇਆਰਾਮੀ, ਬੇਚੈਨੀ ਬਹੁਤ ਜ਼ਿਆਦਾ ਆ। ਉਹ ਜਿਹੜੀ ਹੈਗੀ ਉਹ ਤੁਹਾਡੇ ਜਿਹੜੇ ਵਿਜ਼ੂਅਲ ਆਏ, ਜਿਹੜਾ ਚਿਹਰਾ ਉਸ ਤੋਂ ਨਜ਼ਰ ਵੀ ਆ ਰਹੀ।
ਉਹ ਚਿਹਰੇ ਨੂੰ ਦੇਖ ਕੇ ਹਾਲਾਤ ਜ਼ਰੂਰ ਜਿਹੜੇ ਹੈਗੇ ਨੇ ਭਾਵੁਕ ਬਣ ਜਾਂਦੇ ਨੇ, ਕਿਉਂਕਿ ਪਾਣੀ ਪਿਲਾਉਂਦੇ ਨੇ, ਨੀਚੇ ਬਾਲਟੀ ਰੱਖੀ ਹੋਈ ਹੈ, ਪਾਣੀ ਬਾਹਰ ਨਿਕਲ ਜਾਂਦਾ। ਡਾਕਟਰ ਵੀ ਕੁਝ ਨਹੀਂ ਕਰ ਸਕਦੇ, ਦਵਾਈ ਨਹੀਂ ਦੇ ਸਕਦੇ, ਮਰਨ ਵਰਤ ਦੇ ਉੱਪਰ ਨੇ। ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਹਾਨੂੰ ਲੱਗਦਾ ਕਈ ਵਾਰ ਤੁਸੀਂ ਵੀ ਉੱਥੇ ਹੁੰਦੇ ਹੋ ਕਿ ਬੇਬਸ ਜਿਹਾ ਜਿਹੜਾ ਹੈਗਾ ਆਪਣੇ ਆਪ ਨੂੰ ਲੱਗਦਾ ਵੀ ਬੇਬਸ ਮਹਿਸੂਸ ਹੁੰਦਾ?
ਦੇਖੋ, ਸਾਡਾ ਆਗੂ ਸਾਡੇ ਹੱਥਾਂ 'ਚੋਂ ਨਿਕਲ ਰਿਹਾ, ਇਸ ਤੋਂ ਵੱਡੀ ਬੇਵੱਸੀ ਕਿਹੜੀ ਹੋਊਗੀ? ਲੇਕਿਨ ਉਹਨਾਂ ਦੀ ਦਵਾਈ, ਉਹਨਾਂ ਦੀ ਮੱਲਮ ਉਸ ਹੰਕਾਰੀ ਘਮੰਡੀ ਸਰਕਾਰ ਕੋਲ ਜ਼ਰੂਰ ਹੈਗੀ ਆ, ਜਿਹਨੇ ਮੰਨੀਆਂ ਹੋਈਆਂ ਮੰਗਾਂ ਨੇ, ਅਤੇ ਉਹ ਮੰਗਾਂ ਨੂੰ ਲਾਗੂ ਕਰੇ ਅਤੇ ਉਹਨਾਂ ਦੀ ਆਪਣੇ ਆਪ ਹੀ ਜਿਹੜਾ ਮਰਨ ਵਰਤ ਟੁੱਟੂਗਾ ਅਤੇ ਅੰਦੋਲਨ ਵੀ ਜਿਹੜਾ ਹੈ ਉਹ ਸਮਾਪਤ ਹੋਊਗਾ। ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਸਰਕਾਰ ਲਾਗੂ ਕਰੇ, ਉਹਨਾਂ ਦੀ ਮਰ੍ਹਮ ਪੱਟੀ, ਉਹਨਾਂ ਦੀ ਦਵਾਈ, ਉਹਨਾਂ ਦੀ ਅੱਜ ਸਾਰੀ ਹਾਲਾਤ ਦੀ ਜ਼ਿੰਮੇਦਾਰ ਜਿਹੜੀ ਕੇਂਦਰ ਸਰਕਾਰ ਹੈ, ਉਹ ਮੰਗਾਂ ਨੂੰ ਮੰਨਦੇ ਆ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਦੇ ਆ ਅਤੇ ਸਾਰੇ ਮਾਹੌਲ ਸੁਖਾਵੇਂ ਹੋਣਗੇ। 54 ਦਿਨ ਇਹਨਾਂ ਨੂੰ ਹੋ ਗਏ, 111 ਨੂੰ 4 ਦਿਨ ਹੋ ਗਏ, 10 ਹੋਰ ਬੈਠ ਗਏ ਕੱਲ੍ਹ ਦੇ। ਉਹਨਾਂ ਦੀਆਂ ਹਾਲਾਤਾਂ ਵੀ, ਕਿਉਂਕਿ ਇਮਿਊਨ ਸਿਸਟਮ ਸਭ ਦਾ ਅੱਡ ਅੱਡ ਆ, ਸਾਰਾ ਸਥਿਤੀ ਅੱਡ ਅੱਡ ਆ।
ਤਾਂ ਹੁਣ 122 ਕਿਸਾਨ ਹੋ ਚੁੱਕੇ ਨੇ ਮਰਨ ਵਰਤ ਦੇ ਉੱਪਰ।
ਵੀ ਉਹ 122 ਕਿਸਾਨਾਂ ਦੀ, ਪੂਰੇ ਦੇਸ਼ ਦੇ ਲੋਕਾਂ ਦੀ ਉਹਨਾਂ 'ਤੇ ਨਿਗਾਹ, ਦੁਨੀਆ ਦੀ ਨਿਗਾਹ, ਤੁਹਾਡੇ ਚੈਨਲ ਰਾਹੀਂ ਸਾਰੇ ਦੇਖ ਰਹੇ ਨੇ। ਲੇਕਿਨ ਦੇਖਣਾ ਇਹ ਹੈ ਵੀ ਉਹ ਜਿਹਨੇ ਦੇਖਣਾ ਉਹ ਦੇਖ ਰਿਹਾ ਕਿ ਨਹੀਂ ਦੇਖ ਰਿਹਾ। ਜਿਹਨੇ ਦੇਖਣਾ, ਮਾਨਯੋਗ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ ਮੁਖੀਆ, ਉਹ ਦੇਖ ਰਹੇ ਕਿ ਦੇਖ ਰਹੇ ਵੀ ਮੇਰੇ ਕਿਸਾਨ, ਮੇਰੇ ਜਿਨ੍ਹਾਂ ਨੂੰ ਮੈਂ ਕ੍ਰਿਸ਼ੀ ਪ੍ਰਧਾਨ ਦੇਸ਼ ਸੰਬੋਧਿਤ ਕਰਕੇ ਬੋਲਦਾ, ਉਹ ਜਿਹੜੇ ਸੜਕਾਂ 'ਤੇ ਬੈਠੇ ਨੇ, ਉਹ ਸਾਡਾ ਜਰਨੈਲ Dallewal ਜਿਹੜਾ ਅੱਜ ਇੱਕ ਸੋਚ ਬਣਿਆ ਹੋਇਆ, ਹਰ ਚੁੱਲ੍ਹੇ 'ਤੇ MSP ਦੀ ਮੰਗ ਨੂੰ ਲੈ ਕੇ ਗਿਆ, ਹਰ ਘਰ ਵਿੱਚ MSP, ਚਾਹੇ ਕਿਸੇ ਨੂੰ ਖੇਤੀ ਬਾਰੇ ਪਤਾ ਜਾਂ ਨਹੀਂ ਪਤਾ, ਲੇਕਿਨ ਉਹਨੂੰ ਇਹ ਪਤਾ ਲੱਗ ਗਿਆ ਇੱਕ MSP ਦੀ ਮੰਗ ਬਾਰੇ, ਇੱਕ Dallewal ਵਾਸਤੇ। ਅਤੇ ਇਹ ਏਡੀ ਵੱਡੀ ਚੀਜ਼, ਏਡੀ ਵੱਡੀ ਘਾਲਣਾ ਉਹਨਾਂ ਨੇ ਘਾਲੀ ਆ, ਲੇਕਿਨ ਸਾਡੇ ਪ੍ਰਧਾਨ ਮੰਤਰੀ ਜੀ ਨੂੰ ਕਿਉਂ ਨਹੀਂ ਦਿਖ ਰਿਹਾ, ਇਹ ਨਹੀਂ ਸਮਝ ਆ ਰਿਹਾ।
ਤਾਂ ਬਿਲਕੁਲ ਕਿਸਾਨ ਭਾਵੁਕ ਨੇ, ਚਿੰਤਾ ਦੇ ਵਿੱਚ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵਕਤ ਸ਼ਾਮ ਦੇ ਵੇਲੇ ਜਦੋਂ ਸਟੇਜ ਨਹੀਂ ਹੈਗੀ, ਫਿਰ ਵੀ ਜਿਹੜੇ ਹੈਗੇ ਨੇ ਲੋਕ ਨੇ, ਜਿਹੜੇ ਕਿਸਾਨ ਨੇ, ਉਹ ਜਗਜੀਤ ਸਿੰਘ Dallewal ਦੀ ਸਿਹਤ ਕਾਮਯਾਬੀ ਨੂੰ ਲੈ ਕੇ ਸਤਿਨਾਮ ਵਾਹਿਗੁਰੂ ਦਾ ਪਾਠ ਕਰ ਰਹੇ ਨੇ। ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ 54 ਦਿਨ ਹੋ ਚੁੱਕੇ ਨੇ। 54ਵਾਂ ਦਿਨ ਦੇ ਵਿੱਚ ਜਿਹੜੇ ਨੇ ਜਗਜੀਤ ਸਿੰਘ Dallewal ਦਾ ਮਰਨ ਵਰਤ ਪਹੁੰਚ ਚੁੱਕਿਆ। ਲੋਕਾਂ ਨੂੰ ਜਿਹੜੀ ਹੈਗੀ ਆ ਬੇਹੱਦ ਚਿੰਤਾ ਹੋ ਰਹੀ ਆ, ਲੋਕਾਂ ਨੂੰ ਬੇਹੱਦ ਜਿਹੜੇ ਨੇ ਹਾਲਾਤ ਜਗਜੀਤ ਸਿੰਘ Dallewal ਦੇ ਖਰਾਬ ਹੁੰਦੇ ਜਾ ਰਹੇ ਨੇ, ਕਿਉਂਕਿ ਹੁਣ ਉਹਨਾਂ ਨੂੰ ਪਾਣੀ ਵੀ ਨਹੀਂ ਪਚ ਰਿਹਾ। ਹੁਣ ਤੱਕ ਸਿਰਫ ਉਹ 54 ਦਿਨਾਂ ਦੇ ਪਾਣੀ ਪੀ ਰਹੇ ਨੇ, ਪਰ ਹੁਣ ਉਹਨਾਂ ਨੂੰ ਪਾਣੀ ਵੀ ਨਹੀਂ ਪਚ ਰਿਹਾ। ਜਦੋਂ ਉਹਨਾਂ ਨੂੰ ਪਾਣੀ ਦਿੱਤਾ ਜਾਂਦਾ ਤਾਂ ਉਹਨਾਂ ਨੂੰ ਉਲਟੀਆਂ ਆ ਜਾਂਦੀਆਂ ਨੇ। ਫਿਲਹਾਲ ਕੀ ਸਥਿਤੀ ਹੈਗੀ ਆ, ਹਰ ਇੱਕ ਨਜ਼ਰ ਸਾਡੀ ਹੈਗੀ ਆ, ਪਰ ਹੁਣ ਜਗਜੀਤ ਸਿੰਘ Dallewal ਦੇ ਜਿਹੜੇ ਹਾਲਾਤ ਨੇ ਖਨੌਰੀ ਬਾਰਡਰ ਦੇ ਉੱਪਰ ਬੇਹੱਦ ਨਾਜ਼ੁਕ ਬਣੇ ਹੋਏ ਨੇ। ਚਰਨਜੀਤ ਕੌਸ਼ਲ, dainiksavera TV ਤੋਂ ਖਨੌਰੀ ਬਾਰਡਰ।